ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਕਣਕ ਦੀ ਕਟਾਈ ਤੋਂ ਬਾਅਦ ਝੋਨੇ ਦੀ ਬਿਜਾਈ ਕਰਨ ਤੋਂ ਪਹਿਲਾਂ ਆਪਣੇ ਕੋਲੇ ਢੁਕਵਾਂ ਸਮਾਂ ਹੁਣ ਚੱਲ ਰਿਹਾ ਹੈਗਾ। ਸੋ ਜਿਹਦੇ ਵਿੱਚ ਕਿ ਆਪਾਂ ਨੇ ਆਉਣ ਵਾਲੀ ਸਾਉਣੀ ਦੇ ਲਈ ਆਪਣੀ ਜ਼ਮੀਨ ਦੀ ਤਿਆਰੀ ਕਰਨੀ ਆ। ਤਿਆਰੀ ਤੋਂ ਮੇਰਾ ਭਾਵ ਇਹ ਆ ਕਿ ਆਪਾਂ ਉਹਦੇ ਵਿੱਚ ਕਿੰਨੀਆਂ ਖਾਦਾਂ ਦੀ ਵਰਤੋਂ ਕਰਨੀ ਚਾਹੀਦੀ ਆ, ਉਹਦੇ ਅਨੁਸਾਰ ਆਪਾਂ ਆਪਣਾ ਮਿੱਟੀ ਦਾ ਜਿਹੜਾ ਸਟੇਟਸ ਆ ਉਹ ਚੈੱਕ ਕਰਵਾ ਸਕਦੇ ਹਾਂ। ਸੋ ਉਹਦੇ ਲਈ ਮਿੱਟੀ ਦੇ ਸੈਂਪਲ ਆਪਣੇ ਖੇਤਾਂ ਦੇ ਵਿੱਚੋਂ ਲੈ ਕੇ ਆਪਾਂ ਨੇੜੇ ਦੀ ਲੈਬੋਰਟਰੀ ਦੇ ਵਿੱਚ ਇੱਕ ਵਾਰੀ ਟੈਸਟ ਕਰਵਾ ਲਈਏ। ਮੈਂ ਇੱਥੇ ਤੁਹਾਡੇ ਨਾਲ ਇੱਕ ਇੰਟਰਸਟਿੰਗ ਫਿਗਰ ਸ਼ੇਅਰ ਕਰਨੀ ਚਾਹੁੰਦਾ ਕਿ ਜੇਕਰ ਆਪਾਂ ਸਾਉਣੀ ਦੇ ਵਿੱਚ ਯੂਰੀਆ ਦੀ ਵਰਤੋਂ ਦੀ ਗੱਲ ਕਰੀਏ ਨਾ, ਤਾਂ ਪਿਛਲੇ ਤੋਂ ਪਿਛਲੇ ਸਾਲ ਭਾਵ 2023-24 ਦੇ ਵਿੱਚ ਜਿਹੜੀ ਆਪਣੀ ਯੂਰੀਆ ਦੀ ਲੋੜ ਹੈਗੀ ਆ, ਉਹ ਹੈਗੀ ਆ 8.34 ਮੀਟ੍ਰਿਕ ਟਨ ਦੀ, ਪਰੰਤੂ ਆਪਾਂ ਨੇ ਵਰਤਿਆ ਹੈਗਾ 13.83 ਮੀਟ੍ਰਿਕ ਟਨ। ਸੋ ਦੇਖੋ ਕਿੰਨਾ ਆਪਾਂ ਓਵਰ ਯੂਜ਼ ਕੀਤਾ। ਤੇ ਜੇਕਰ ਆਪਾਂ ਪਿਛਲੇ ਸਾਲ ਦੀ ਗੱਲ ਕਰੀਏ 2024-25 ਦੀ, ਉਹਦੇ ਵਿੱਚ ਆਪਾਂ ਨੇ ਇਸ ਤੋਂ ਵੀ ਜ਼ਿਆਦਾ 14.37 ਮੀਟ੍ਰਿਕ ਟਨ ਜਿਹੜਾ ਹੈਗਾ ਯੂਰੀਆ ਦੀ ਵਰਤੋਂ ਕੀਤੀ ਹੈ। ਸੋ ਇਹ ਬਹੁਤ ਲੋੜ ਨਾਲੋਂ ਜ਼ਿਆਦਾ ਹੈਗਾ। ਇੱਕ ਤਾਂ ਆਪਣੀਆਂ ਫਸਲਾਂ ਦੇ ਉੱਤੇ ਉਹਦਾ ਮਾੜਾ ਅਸਰ ਪੈਂਦਾ, ਦੂਜਾ ਆਪਣੀ ਜਿਹੜੀ ਹੈਗੀ ਆ ਜੇਬ ਦੇ ਉੱਤੇ ਵੀ ਮਾੜਾ ਅਸਰ ਪੈਂਦਾ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਹੈਗੀ ਆ, ਅਪੀਲ ਹੈਗੀ ਆ ਕਿ ਆਪਾਂ ਜਿਹੜੀ ਮਿੱਟੀ ਜਿਹੜੀ ਪਰਖ ਰਿਪੋਰਟ ਦੇ ਆਧਾਰ ਤੇ ਹੀ ਖਾਦਾਂ ਦੀ ਵਰਤੋਂ ਕਰੀਏ। ਉਹਦੇ ਲਈ ਆਪਣੇ ਕੋਲੇ ਹੁਣ ਸਮਾਂ ਹੈਗਾ ਤੇ ਆਪਾਂ ਮਿੱਟੀ ਦਾ ਜਿਹੜਾ ਸੈਂਪਲ ਆਪਣੇ ਖੇਤਾਂ ਦੇ ਵਿੱਚੋਂ ਲੈ ਕੇ ਟੈਸਟ ਕਰਵਾਈਏ। ਸੈਂਪਲ ਲੈਣ ਦਾ ਤਰੀਕਾ ਜਿਹੜਾ ਬਹੁਤ ਸਿੰਪਲ ਆ। ਸੋ ਆਪਾਂ ਨੇ ਕੀ ਕਰਨਾ, ਆਪਣੀ ਪਹਿਲਾਂ ਜਿਹੜੀ ਅੱਜ ਕੱਲ੍ਹ ਹੁਣ ਖੇਤ ਖਾਲੀ ਹੈਗੇ ਨੇ, ਉਹਦੇ ਉੱਪਰੋਂ ਆਪਾਂ ਨੇ ਹੱਥ ਮਾਰ ਕੇ ਮਾੜਾ ਲੈਵਲ ਜਿਹਾ ਕਰ ਲੈਣਾ ਤੇ ਕਹੀ ਦੇ ਟੱਕ ਦੇ ਨਾਲ ਵੀ ਆਕਾਰ ਦਾ ਇਦਾਂ ਟੱਕ ਮਾਰ ਲੈਣਾ। ਸੋ ਉਹ ਜਿਹੜੇ ਵੀ ਆਕਾਰ ਦਾ ਟੱਕ ਹੋਊਗਾ, ਉਹਦੇ ਆਪਾਂ ਨੇ ਫਿਰ ਇੱਕ ਸਾਈਡ ਦੇ ਉੱਤੋਂ ਜਿਹੜਾ ਹੈਗਾ ਇੱਕ ਲੇਅਰ ਉੱਪਰ ਤੋਂ ਲੈ ਕੇ ਥੱਲੇ ਤੱਕ ਇੱਕ ਲੇਅਰ ਮਿੱਟੀ ਦੀ ਜਿਹੜੀ ਆ ਉਹ ਖੁਰਪੇ ਦੇ ਨਾਲ ਕਲੈਕਟ ਕਰ ਲੈਣੀ ਆ। ਤੇ ਇਸੇ ਤਰ੍ਹਾਂ ਆਪਾਂ ਨੂੰ ਉਹ ਜਿਹੜੀ ਲੇਅਰ ਨੂੰ ਇੱਕ ਕੱਪੜੇ ਦੇ ਵਿੱਚ ਜਾਂ ਇੱਕ ਭਾਂਡੇ ਦੇ ਵਿੱਚ ਰੱਖ ਲੈਣਾ। ਸੋ ਆਪਣੇ ਖੇਤ ਦੇ ਆਪਣਾ ਇੱਕ ਦੋ ਕੋਨਿਆਂ ਦੇ ਉੱਤੇ ਆਪਾਂ ਨੇ ਹੋਰ ਇਸੇ ਤਰ੍ਹਾਂ ਵੀ ਆਕਾਰ ਦਾ ਕੱਟ ਬਣਾ ਕੇ ਲੇਅਰ ਲੈ ਕੇ ਉਹਦੇ ਵਿੱਚ ਆਪਾਂ ਨੇ ਇਕੱਠੀ ਕਰ ਲੈਣੀ ਆ ਤੇ ਉਹ ਸਾਰੀ ਮਿੱਟੀ ਨੂੰ ਰਲਾ ਕੇ ਆਪਾਂ ਨੇ ਉਹਦੇ ਵਿੱਚੋਂ ਤਕਰੀਬਨ ਅੱਧਾ ਕਿੱਲੋ ਮਿੱਟੀ ਆ ਜਿਹੜੀ ਉਹ ਇੱਕ ਲਿਫਾਫੇ ਦੇ ਵਿੱਚ ਪਾ ਲੈਣੀ ਆ, ਇੱਕ ਥੈਲੀ ਦੇ ਵਿੱਚ ਪਾ ਲੈਣੀ ਆ। ਉਹਦੇ ਉੱਤੇ ਆਪਾਂ ਆਪਣੀ ਡਿਟੇਲ ਲਿਖਣੀ ਆ, ਕਿਸਾਨ ਦਾ ਨਾਮ ਕੀ ਆ, ਫਾਦਰ ਨੇਮ ਕੀ ਆ, ਪਿੰਡ ਦਾ ਨਾਮ ਕੀ ਹੈਗਾ। ਫਿਰ ਉਸ ਤੋਂ ਬਾਅਦ ਖੇਤ ਦੀ ਜਾਣਕਾਰੀ ਦੇਣੀ ਆ ਕਿ ਕਿਹੜਾ ਖੇਤ ਆ ਇਹ। ਜਿਵੇਂ ਆਪਾਂ ਨੇ ਚਾਰ ਪੰਜ ਖੇਤਾਂ ਚੋਂ ਸੈਂਪਲ ਲਏ, ਆਪਾਂ ਨੂੰ ਪਤਾ ਹੋਵੇ ਵੀ ਇੱਕ ਨੰਬਰ ਖੇਤ ਆ, ਦੋ ਨੰਬਰ ਆ, ਤਿੰਨ ਆ, ਜੋ ਵੀ ਹੈਗਾ। ਸੋ ਇਹ ਜਾਣਕਾਰੀ ਆਪਾਂ ਨੇ ਥੈਲੀ ਦੇ ਉੱਪਰ ਲਿਖ ਲੈਣੀ ਆ। ਤੇ ਜਿਹੜੀ ਮਿੱਟੀ ਟੈਸਟ ਕਰਨ ਦੀ ਸੁਵਿਧਾ ਹੈਗੀ ਆ, ਖੇਤੀਬਾੜੀ ਦਫ਼ਤਰਾਂ ਦੇ ਵਿੱਚ ਵੀ ਉਪਲਬਧ ਹੈਗੀ ਆ ਤੇ ਹਰੇਕ ਜ਼ਿਲ੍ਹੇ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਹੈਗੇ ਨੇ, ਉੱਥੇ ਵੀ ਇਹ ਸੁਵਿਧਾ ਉਪਲਬਧ ਹੈਗੀ ਆ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਵੀ ਆਪਾਂ ਆਪਣੇ ਸੈਂਪਲ ਦੇ ਕੇ ਟੈਸਟ ਕਰਵਾ ਸਕਦੇ ਹਾਂ। ਭਾਵ ਮੇਰੇ ਕਹਿਣ ਦਾ ਇਹ ਸੀਗਾ ਕਿ ਆਪਾਂ ਨੂੰ ਆਪਣੀ ਮਿੱਟੀ ਦੀ ਟੈਸਟ ਰਿਪੋਰਟ ਦੇ ਆਧਾਰ ਤੇ ਹੀ ਖਾਦਾਂ ਦੀ ਵਰਤੋਂ ਕਰਨੀ ਚਾਹੀਦੀ ਆ। ਜੇਕਰ ਆਪਾਂ ਨੂੰ ਘੱਟ ਲੋੜ ਆ ਖਾਦਾਂ ਦੀ ਤਾਂ ਆਪਾਂ ਘੱਟ ਵਰਤੋਂ ਕਰੀਏ। ਸੋ ਬਹੁਤ ਓਵਰਡੋਜ਼ ਕਰਨ ਦਾ, ਜੋ ਇਹਦੀ ਵਰਤੋਂ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਸੋ ਮੇਰੀ ਬਾਰ-ਬਾਰ ਸਾਰੇ ਕਿਸਾਨਾਂ ਨੂੰ ਇਹੀ ਅਪੀਲ ਆ ਕਿ ਹੁਣ ਸਮਾਂ ਹੈਗਾ, ਹਾਲੇ ਆਪਣੇ ਖੇਤ ਖਾਲੀ ਨੇ ਤੇ ਆਪਾਂ ਉਹਨੂੰ ਇਹ ਸਮੇਂ ਦਾ ਫਾਇਦਾ ਉਠਾ ਸਕਦੇ ਹਾਂ ਤੇ ਆਪਣੀ ਮਿੱਟੀ ਜਿਹੜੀ ਹੈਗੀ ਆ ਜ਼ਰੂਰ ਟੈਸਟ ਕਰਵਾ ਲਈਏ ਆਪਣੀ ਅਗਲੀ ਫਸਲ ਬੀਜਣ ਤੋਂ ਪਹਿਲਾਂ।
ਸੋ ਜੋ ਵੀ ਇਹਦੇ ਲਈ ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਆਪਾਂ ਲੋਹੇ ਦੀ ਜਿਹੜੀ ਖੁਰਪੀ ਆ ਉਹਨੂੰ ਅਵੋਇਡ ਕਰੀਏ, ਸਟੀਲ ਵਗੈਰਾ ਦਾ ਥੋੜ੍ਹਾ ਕੋਈ ਭਾਂਡੇ ਦੇ ਨਾਲ ਆਪਾਂ ਇਹਨੂੰ ਕਰ ਲਈਏ, ਜਾਂ ਫਿਰ ਕੀ ਹੈਗਾ ਜਿਵੇਂ ਕਿਉਂਕਿ ਫਿਰ ਲੋਹੇ ਦੇ ਤੱਤ ਨੇ ਜਿਹੜੇ ਉਹ ਸੈਂਪਲ ਦੇ ਵਿੱਚ ਆ ਸਕਦੇ ਨੇ। ਜਿੱਥੇ ਰੂੜੀ ਵਗੈਰਾ ਲੱਗੀ ਹੋਈ ਆ ਜਾਂ ਉਹਦੇ 'ਚ ਉੱਥੋਂ ਸੈਂਪਲ ਨਾ ਲਈਏ, ਜਾਂ ਫਿਰ ਜਿਹੜਾ ਸੈਂਪਲ ਲਿਆ ਉਹਦੇ ਵਿੱਚ ਜਿਹੜਾ ਹੈਗਾ ਮਿੱਟੀ ਹੋਵੇ, ਹੋਰ ਉਹਦੇ 'ਚ ਵਾਧੂ ਜਿਵੇਂ ਫਸਲਾਂ ਦੇ ਜਿਹੜੇ ਰਹਿੰਦ ਖੂੰਹਦ ਆ ਉਹ ਨਾ ਹੋਵੇ, ਪਿਓਰ ਮਿੱਟੀ ਹੋਵੇ। ਸੋ ਛੋਟੇ ਛੋਟੇ ਗੱਲਾਂ ਦਾ ਆਪਾਂ ਧਿਆਨ ਰੱਖੀਏ ਤੇ ਸੈਂਪਲ ਵਧੀਆ ਤਰੀਕੇ ਦੇ ਨਾਲ ਕਲੈਕਟ ਕਰਕੇ ਆਪਣਾ ਟੈਸਟ ਕਰਵਾਈਏ ਤੇ ਉਹਦੇ ਅਨੁਸਾਰ ਹੀ ਆਪਾਂ ਖਾਦਾਂ ਦੀ ਵਰਤੋਂ ਕਰਾਂਗੇ ਤਾਂ ਆਪਣੀ ਜਿਹੜੀ ਆ ਫਸਲ ਵੀ ਵਧੀਆ ਹੋਊਗੀ ਤੇ ਆਪਣਾ ਜਿਹੜਾ ਖਰਚਾ ਹੈਗਾ ਉਹ ਵੀ ਸਹੀ ਹੋਊਗਾ। ਬਹੁਤ ਬਹੁਤ ਧੰਨਵਾਦ।